ਦੋਸਤੋ, ਅੱਜ ਗੱਡੀਆਂ ਵਾਲੇ ਪਰਿਵਾਰ ਨੇ ਸਾਨੂੰ ਸੱਦਿਆ ਸੀ, ਕਹਿੰਦੇ ਪ੍ਰਸ਼ਾਦਾ ਛਕਣਾ ਤੁਸੀਂ ਆਣ ਕੇ। ਪਹਿਲਾਂ ਉਹਨਾਂ ਨੇ ਰੱਬ ਦਾ ਨਾਮ ਲਿਆ, ਭਜਨ ਗਾਏ, ਕੀਰਤਨ ਕੀਤਾ ਆਪਣਾ ਜੋ ਵੀ ਉਹ ਕਰਦੇ ਹੁੰਦੇ ਆ। ਤੇ ਸਾਰੇ ਜਣੇ ਇਕੱਠੇ ਹੋ ਕੇ ਪਹਿਲਾਂ ਰੱਬ ਦਾ ਨਾਮ, ਪਰਮਾਤਮਾ ਨੂੰ ਚੇਤੇ ਕੀਤਾ, ਸ਼ੁਰੂਆਤ ਕੀਤੀ। ਕਿਉਂਕਿ ਜਿਹੜਾ ਛੱਜੂ ਦੇ ਚੁਬਾਰੇ ਵਿੱਚ ਸੁੱਖ ਆ ਨਾ, ਉਹ ਦੋਸਤੋ ਮਹਿਲਾਂ ਵਿੱਚ ਹੈ ਨਹੀਂ ਗਾ। ਮੈਨੂੰ ਇੱਦਾਂ ਲੱਗਦਾ ਜਿਹੜਾ ਉੱਥੇ ਜਾ ਕੇ ਆਨੰਦ ਆਉਂਦਾ, ਉਹਨਾਂ ਦਾ ਜਿੱਦਾਂ ਰਹਿਣ ਦਾ ਢੰਗ ਦੇਖ ਕੇ ਜਿੱਦਾਂ ਵੀ ਹੈ ਨਾ, ਬਈ ਚੈਨ ਦੀ ਨੀਂਦ ਫੇਰ ਵੀ ਵਿਚਾਰੇ ਕਿੰਨੇ ਸਬਰ ਵਿੱਚ ਸੌਂਦੇ ਆ, ਹੈ ਨਾ। ਤੇ ਪਰਮਾਤਮਾ ਦਾ ਨਾਮ ਲੈਣ ਤੋਂ ਬਾਅਦ ਤੇ ਪਹਿਲਾਂ ਉਹਨਾਂ ਨੇ ਸ਼ੁਰੂਆਤ ਕੀਤੀ ਤੇ ਉਦੋਂ ਬਾਅਦ 'ਚ ਅਸੀਂ ਚੱਲ ਗਏ ਉਹਨਾਂ ਦੇ ਤੰਬੂ 'ਚ, ਉੱਥੇ ਜਾ ਕੇ ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਛਕ ਕੇ ਤੇ ਬੜਾ ਆਨੰਦ ਆਇਆ ਬਈ, ਕਿਉਂਕਿ ਸਬਰ ਜਿਹੜਾ ਇੱਕ ਹੈ ਨਾ, ਸੰਤੋਖ, ਉਹ ਬਹੁਤ ਜ਼ਰੂਰੀ ਆ। ਉਹ ਚੀਜ਼ਾਂ ਜਦੋਂ ਦੇਖਦੇ ਹਾਂ ਵੀ ਚਲੋ ਜਿੱਦਾਂ ਵੀ ਉਹ ਰਹਿੰਦੇ ਆ ਵਿਚਾਰੇ, ਹੈ ਨਾ, ਤਾਂ ਵੀ ਆਪਣੀ ਜ਼ਿੰਦਗੀ ਕਿੱਦਾਂ ਸਟਰਗਲ ਕਰਕੇ ਫੇਰ ਵੀ ਖੁਸ਼ ਆ ਨਾ, ਰੱਬ ਦਾ ਨਾਮ ਵੀ ਲੈਂਦੇ ਆ। ਕਈ ਬੰਦੇ ਇੱਦਾਂ ਦੇ ਆ ਜਿਨ੍ਹਾਂ ਤੋਂ ਪਰਮਾਤਮਾ ਦਾ ਨਾਮ ਹੀ ਨਹੀਂ ਲੈ ਹੁੰਦਾ, ਹੈ ਨਾ। ਉਹ ਵਿਚਾਰੇ ਫੇਰ ਵੀ ਇੰਨੀ ਗਰੀਬੀ ਵਿੱਚ ਵੀ ਰਹਿ ਕੇ ਵੀ ਤਾਂ ਵੀ ਪਰਮਾਤਮਾ ਦਾ ਨਾਮ ਲੈਂਦੇ ਆ। ਤੇ ਇੱਧਰ ਬੱਚੇ ਉਹਨਾਂ ਦੇ ਪ੍ਰਸ਼ਾਦੇ ਪਕਾ ਰਹੇ ਸੀ ਤੇ ਦੇਖ ਲਓ, ਉਹ ਸਿਰਫ ਇੱਕ ਹੀ ਪਰਿਵਾਰ ਆ ਜਿਹਤੋਂ ਗੈਸ ਆ, ਬਾਕੀ ਸਾਰੇ ਪਰਿਵਾਰ ਵਿਚਾਰੇ ਚੁੱਲ੍ਹਾ ਬਾਲਦੇ ਆ। ਤੇ ਇਹ ਪਰਿਵਾਰ ਤੋਂ ਗੈਸ ਹੈਗਾ ਆ। ਕਹਿੰਦਾ ਮੀਂਹ ਹਨੇਰੀ ਵਿੱਚ ਔਖਾ ਹੋ ਜਾਂਦਾ ਨਾ, ਕਈ ਵੇਲੇ ਬਾਲਣ ਨਹੀਂ ਹੁੰਦਾ ਹੈਗਾ ਤੇ ਫੇਰ ਔਖਾ ਹੋ ਜਾਂਦਾ, ਤਾਂ ਕਰਕੇ। ਆਹ ਕੁੜੀ ਬਹੁਤ ਬੀਬੀ ਆ ਬਈ, ਜਦੋਂ ਜਿੱਥੇ ਵੀ ਮਿਲੇ ਬੜੇ ਪਿਆਰ ਨਾਲ ਮਿਲਦੀ ਆ। ਆਹ ਦੇਖੋ ਕੁੱਕੜੀਆਂ ਵੀ, ਮੀਂਹ ਪੈਣ ਲੱਗ ਪਿਆ ਜਾਨੂੰ ਕੁੱਕੜੀਆਂ ਵੀ ਥੱਲੇ ਵੜ ਗਈਆਂ ਸ਼ੈੱਡ ਦੇ, ਹੈ ਨਾ, ਮੀਂਹ ਸ਼ੁਰੂ ਹੋ ਗਿਆ ਆ। ਤੇ ਆਹ ਵੀਰ ਨੇ ਵੀ ਦੱਸਿਆ ਆਪਣਾ ਦੁੱਖ, ਕਹਿੰਦਾ ਮੇਰੇ ਫੋੜਾ ਹੋਇਆ ਆ, ਬਹੁਤ ਬੁਰਾ ਹਾਲ ਆ। ਤੇ ਦੇਖ ਲਓ ਕਿੱਦਾਂ ਦੁੱਖ ਤਕਲੀਫਾਂ ਵਿੱਚ ਵੀ ਰਹਿ ਕੇ ਫੇਰ ਵੀ ਆਪਣੀ ਜ਼ਿੰਦਗੀ ਦੀ ਜਿਹੜੀ ਜੰਗ ਆ ਉਹ ਲੜ ਰਹੇ ਆ, ਹੈ ਨਾ। ਇੱਦਾਂ ਦੇ ਬੰਦਿਆਂ ਦੇ ਵਿੱਚ ਜਦੋਂ ਜਾਂਦੇ ਆ ਨਾ ਤੇ ਸਾਨੂੰ ਪੋਜ਼ੀਟਿਵ ਐਨਰਜੀ ਮਿਲਦੀ ਆ। ਜਿੱਦਾਂ ਉਹ ਕਹਿੰਦੇ ਨਹੀਂ ਹੁੰਦੇ ਵੀ ਜਦੋਂ ਦੁੱਖ ਹੁੰਦੇ, ਦੁੱਖਾਂ ਦੀ ਲੰਮੀ ਲਾਈਨ ਖਿੱਚ ਲਿਆ ਕਰੋ, ਥੱਲੇ ਵੱਲ ਦੇਖਿਆ ਕਰੋ, ਦੇਖਿਆ ਕਰੋ ਵੀ ਦੁਨੀਆ ਕਿੰਨੀ ਦੁਖੀ ਆ। ਤੇ ਜਦੋਂ ਸੁੱਖ ਆਉਂਦੇ ਆ, ਉਦੋਂ ਸੁੱਖਾਂ ਦੀ ਲੰਮੀ ਲਾਈਨ ਖਿੱਚ ਲਿਆ ਕਰੋ, ਦੇਖਿਆ ਕਰੋ ਦੁਨੀਆ ਕਿੰਨੀ ਸੁਖੀ ਆ, ਜਿਹੜੇ ਸੁਖੀ ਉਹਨਾਂ ਵੱਲ ਦੇਖ ਲਿਆ ਕਰੋ। ਉਹਦੇ ਨਾਲ ਇੱਦਾਂ ਹੁੰਦਾ, ਜੇ ਸੁਖੀਆਂ ਵੱਲ ਦੇਖ ਲੈਂਦੇ ਫਿਰ ਹੰਕਾਰ ਨਹੀਂ ਆਉਂਦਾ ਜਦੋਂ ਸਾਤੇ ਸੁੱਖ ਆਉਂਦੇ ਆ, ਤੇ ਜੇ ਆਪਾਂ ਦੁੱਖਾਂ ਵੱਲ ਦੇਖ ਲੈਂਦੇ ਹਾਂ ਫਿਰ ਅਸੀਂ ਡੋਲਦੇ ਨਹੀਂ ਹੈਗੇ। ਆਹ ਦੇਖ ਲਓ ਕਿੰਨੇ ਪਿਆਰ ਨਾਲ ਸਾਰੇ ਪਰਿਵਾਰ ਇੱਦਾਂ ਬੈਠੇ ਆ ਤੇ ਆਪਣਾ ਜੀਵਨ ਬਸਰ ਕਰ ਰਹੇ ਆ। ਤੇ ਮੇਰਾ ਮਕਸਦ ਇਹ ਵੀ ਹੁੰਦਾ ਦਿਖਾਲਣ ਦਾ ਤੁਹਾਨੂੰ ਵੀ ਦੂਜੀਆਂ ਆਪਾਂ ਜ਼ਿੰਦਗੀਆਂ ਤਾਂ ਦੇਖਦੇ ਰਹਿੰਦੇ ਨਾ, ਏਸੀ ਵਿੱਚ ਰਹਿਣ ਵਾਲੀਆਂ, ਹੋਰ ਜਿੱਦਾਂ ਹਾਈ ਫਾਈ ਜ਼ਿੰਦਗੀ ਦੀਆਂ, ਪਰ ਆਹ ਜਿਹੜੀ ਜ਼ਿੰਦਗੀ ਆ ਇਹ ਵੀ ਤੁਹਾਨੂੰ ਦਿਖਾਲਣੀ ਬਹੁਤ ਜ਼ਰੂਰੀ ਆ। ਮੈਂ ਤਾਂ ਕਰਕੇ ਇਹਨਾਂ ਦੀ 10-15 ਦਿਨਾਂ ਬਾਅਦ ਵੀਡੀਓ ਪਾਉਂਦਾ ਰਹਿੰਦਾ ਨਾ। ਚਲੋ ਆਪਣਾ ਤੇ ਪ੍ਰੇਮ ਆ ਇਹਨਾਂ ਨਾਲ ਤੇ ਇੱਜ਼ਤ ਮਾਣ ਵੀ ਪੂਰਾ ਕਰਦੇ, ਆਪਾਂ ਵੀ ਅਗਲਿਆਂ ਦੀ ਪੂਰੀ ਰਿਸਪੈਕਟ ਕਰਦੇ ਹਾਂ ਨਾ। ਤੇ ਆਨੰਦ ਆ ਜਾਂਦਾ ਜੀ ਇਹਨਾਂ ਕੋਲ ਜਾ ਕੇ। ਨਿੱਕੇ ਨਿੱਕੇ ਬੱਚੇ ਆ।
ਉਹ ਦੇਖ ਲਓ ਇੱਦਾਂ ਆ ਮੈਨੂੰ ਮੈਂ ਕੋਈ ਘਰ ਹੋਣਾ ਜਿੱਥੇ ਚੁੱਲ੍ਹੇ ਵਿੱਚ ਰੋਟੀ ਪੱਕਦੀ ਹੋਣੀ ਹੈ ਨਾ। ਅੱਜ ਕੱਲ੍ਹ ਗੈਸ ਦਾ ਦੌਰ ਆ ਗਿਆ, ਗੈਸ ਚੱਲਣ ਲੱਗ ਪਿਆ। ਤਰਪਾਲਾਂ ਵਿਚਾਰਿਆਂ ਦੀਆਂ ਪਾਟੀਆਂ ਪਈਆਂ ਸੀ, ਪਰ ਫੇਰ ਵੀ ਜ਼ਿੰਦਗੀ ਜੀ ਰਹੇ ਆ। ਦੇਖ ਲਓ, ਮੀਂਹ ਮੱਠਾ ਮੱਠਾ ਪੈ ਰਿਹਾ ਆ ਅਤੇ ਫੇਰ ਵੀ ਆਪਣੀ ਜ਼ਿੰਦਗੀ ਜੀ ਰਹੇ ਆ। ਮਾੜੇ ਮੋਟੇ ਇਹਨਾਂ ਨੇ ਜਿੱਦਾਂ ਕੁੱਕੜੀਆਂ, ਬੱਕਰੇ, ਇੱਦਾਂ ਦੀਆਂ ਚੀਜ਼ਾਂ ਵੀ ਰੱਖੀਆਂ ਹਨ ਅਤੇ ਆਪਣਾ ਗੁਜ਼ਰ ਬਸਰ ਕਰਨ ਨੂੰ। ਆਹ ਬੱਚੇ ਆ ਇਹਨਾਂ ਦੇ ਸਾਰੇ। ਆਨੰਦ ਆਉਂਦਾ ਯਾਰ ਇੱਦਾਂ ਦੇਖ ਕੇ ਵੀ ਕਿੱਦਾਂ ਇਹਨਾਂ ਤੋਂ ਹਿੰਮਤ ਮਿਲਦੀ ਆ ਸਾਨੂੰ। ਆਹ ਵੀਰ ਨੇ ਵੀ ਆਪਣਾ ਘਰ ਪਾਇਆ ਆ, ਚਲੋ ਮਿਹਨਤ ਕੀਤੀ ਆ ਨਾ, ਭਲਵਾਨ ਆ ਇਹ, ਘੁਲਦਾ ਆ। ਅਤੇ ਜਿੱਦਾਂ ਜਿੱਦਾਂ ਮਤਲਬ ਮਿਹਨਤ ਕਰੀ ਜਾਂਦੇ ਆ, ਪਰਮਾਤਮਾ ਮਿਹਨਤ ਨੂੰ ਫਲ ਲਾਈ ਜਾਂਦਾ। ਅਤੇ ਆਹ ਬੱਚੇ ਨਿੱਕੇ ਨਿੱਕੇ, ਬਹੁਤ ਪਿਆਰੇ ਪਿਆਰੇ ਬੱਚੇ। ਆਹ ਦੇਖ ਲਓ, ਮੀਂਹ ਪੈਣ ਡਿਆ ਆ। ਮੀਂਹ ਪੈਂਦੇ ਵਿੱਚ ਦੇਖੋ ਕਿੱਦਾਂ ਵਿਚਾਰੇ ਰਹਿੰਦੇ ਹੋਊਗੇ, ਕਿਉਂਕਿ ਜਿਹੜਾ ਮੱਛਰ ਹੁੰਦਾ ਹੋਣਾ ਆਲੇ ਦੁਆਲੇ, ਉਹ ਵੀ ਇਹਨਾਂ ਦੀਆਂ ਝੁੱਗੀਆਂ 'ਚ ਆ ਜਾਂਦਾ ਹੋਣਾ ਨਾ। ਅਤੇ ਚੰਗਾ ਦੋਸਤੋ, ਚੱਲਦੇ ਹਾਂ। ਮੈਂ ਤੁਹਾਡਾ ਆਪਣਾ Monty Mann, ਧੰਨਵਾਦ।